ਮੈਂ ਰੋਜ਼ ਆਉਂਦਾ, ਸ਼ੋਸ਼ੇਬਾਜ਼ੀਆਂ ਨਹੀਂ ਕਰਦੇ।
ਸਰ ਫਿਰ ਉਸ ਪਾਸੇ ਤੋਂ ਕਿਉਂ ਨਹੀਂ ਸਾਫ਼ ਕਰਾਇਆ ਜਾ ਰਿਹਾ?
ਉਹ ਉਧਰ ਮੈਂ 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 ਇਹ ਅਸੀਂ ਦੇਖ ਲਿਆ, ਹੁਣ ਕਰਵਾਵਾਂਗੇ ਅਸੀਂ।
ਜਿਹੜੇ ਜੰਗਲਾਤ ਵਿਭਾਗ ਦੇ ਅੰਡਰ ਆਂਦਾ, ਕਹਿੰਦੇ ਇਹ ਭਰਿਆ ਪਿਆ, ਕਹਿੰਦੇ ਇੱਥੋਂ ਮਾਰ ਪੈਂਦੀ ਹੈ। ਕਹਿੰਦੇ
ਇਹ
ਤੇ ਸਾਢੇ ਤਿੰਨ ਸਾਲ ਬਾਅਦ ਕਰਵਾਉਂਗੇ ਸਰ।
ਅੱਜ ਜਦੋਂ ਤੱਕ ਸਾਡੇ ਵੀਰ, ਸਾਡੇ ਪੰਜਾਬੀ ਖੜੇ ਆ, ਮਾਰ ਨਹੀਂ ਪੈਣ ਦਿਆਂਗੇ।
ਸਰਕਾਰ ਕਿੱਥੇ ਖੜੀ ਹੈ? ਸਰਕਾਰ ਕਿਉਂ ਨਹੀਂ ਕਹਿੰਦੇ ਪੁੰਨ
ਸਰਕਾਰ ਨਾਲ ਹੈ, ਸਰਕਾਰ ਨਾਲ ਹੈ ਸਾਰਾ ਕੁਝ।
ਕਹਿੰਦੇ ਮਗਰਮੱਛ ਦੇ ਹੰਝੂ bhagwantman ਸਾਹਿਬ ਸਿੱਟ ਰਹੇ ਨੇ, ਲੋਕਾਂ ਦੇ ਵਿੱਚ ਕਹਿੰਦੇ ਕੰਮ ਕਰਨਾ ਚਾਹੀਦਾ।
ਨਹੀਂ ਜੇ
ਤੁਹਾਡਾ ਕੰਮ ਜਾਂ ਸੀਐਮ ਸਾਹਿਬ ਦਾ ਇਹ ਕੰਮ ਹੈਗਾ ਕਿ ਵਿੱਚ ਜਾ ਕੇ ਬੈਠ ਕੇ ਲੋਕਾਂ ਨੂੰ ਦੱਸਣਾ ਕਿ ਰੋਟੀ ਖਾ ਰਹੇ ਹਾਂ ਅਸੀਂ, ਤੁਹਾਡੇ ਨਾਲ ਖੜੇ ਹੋਏ ਹਾਂ।
ਸਾਡਾ ਲੋਕ, ਮੇਰੀ ਗੱਲ ਸੁਣੋ,
ਕਿਆ ਜਾਂ ਸਰਕਾਰ ਦਾ ਇਹ ਕੰਮ ਹੈ ਕਿ ਵੀ ਉੱਤੋਂ ਆਰਡਰ ਦੇਣੇ ਕਿ ਵੀ ਜਿਹੜੇ ਉੱਤੇ ਅਧਿਕਾਰੀ ਨੇ ਵੀ ਸਾਫ਼ ਕਿਉਂ ਨਹੀਂ ਹੋਈ?
ਸਰ ਸਰਕਾਰ
ਲੋਕ ਤਾਂ ਕਹਿ ਰਹੇ ਨੇ ਕਿ ਆਏ, ਫੋਟੋਆਂ ਖਿਚਾ ਕੇ ਤਾੜੀਆਂ ਮਾਰ ਕੇ ਚਲੇ ਗਏ। ਕਹਿੰਦੇ ਕੰਗ ਸਾਹਿਬ ਆਏ ਸੀਗੇ, ਤੁਸੀਂ ਆਏ ਸੀਗੇ, ਤੁਹਾਡੇ ਤੇ ਸਵਾਲ ਲੋਕਾਂ ਦੇ ਤੁਸੀਂ ਸੁਣਿਆ ਹੋਣਾ।
ਦੱਸੋ ਫਿਰ ਕਿਹੜੀ, ਨਹੀਂ ਨਹੀਂ ਦੱਸੋ ਮੈਨੂੰ, ਮੈਨੂੰ ਦੱਸੋ ਨਾ ਕਿਹੜਾ ਕਿਹੜਾ ਬੰਦਾ ਕਹਿੰਦਾ ਇੱਥੇ ਰੋਜ਼ ਆ ਕੇ ਦੇਖੀਦਾ।
ਪ੍ਰਸ਼ਾਸਨ ਜੇ ਆਪ ਬੌੜਿਆ ਹੁੰਦਾ ਪਹਿਲੇ ਦਿਨ ਹੀ ਇਹ ਰੁਕ ਜਾਣਾ ਸੀਗਾ। ਆਰਮੀ ਆਈ, ਆਰਮੀ ਰਾਤ ਨੂੰ ਆ ਕੇ ਬੈਠੀ, ਉਹਨਾਂ ਨੇ ਆਰਾਮ ਕੀਤਾ, ਸਵੇਰ ਵੇਲੇ ਪਹਿਲੀ ਕਿਰਨ ਨਹੀਂ ਚੜਨ ਦਿੱਤੀ, ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ।
ਦੇਖੋ ਦੇਖੋ ਮੇਰੀ, ਉਧਰੋਂ ਵੱਜ ਕੇ ਪਾਣੀ ਇੱਧਰ ਆਂਦਾ। ਇਹ ਸਾਰੀ ਦੇਣ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Channi ਦੀ ਹੈ। ਇੱਥੇ ਉਹ ਪਿਛਲੇ ਪੰਜ ਸਾਲ ਸਾਰੀ ਮਾਈਨਿੰਗ ਇੱਥੇ ਕਰਦੇ ਰਹੇ। ਜਿਸ ਦਿਨ ਬਿਕਰਮਜੀਤ ਸਿੰਘ ਮਜੀਠੀਏ ਨੂੰ ਫੜਿਆ, ਉਸ ਦਿਨ ਕਿਉਂ ਭੁੱਬਾ ਮਾਰਦਾ ਸੀ ਵੀ ਮਾੜੀ ਹੋਈ ਮਜੀਠੀਏ ਨਾਲ? ਫੇਰ ਕਹਿੰਦਾ ਮੈਂ ਤਾਂ ਸੋਚਿਆ ਪ੍ਰਗਟ ਸਿੰਘ ਫੜ ਲਿਆ, ਇੰਨੀ ਨਿਗਾਹ ਖਰਾਬ ਹੋ ਗਈ।
ਜੇ MLA ਚਾਹੁੰਦੇ ਆ ਨਾ, MLA ਸਾਹਿਬ ਚਾਹੁੰਦੇ ਆ ਵੀ ਇਹ ਪਾਣੀ ਰੁਕੇ, ਸਾਨੂੰ ਬਾਂਸ ਲਿਆ ਕੇ ਦੇਣ।
ਇੱਥੇ ਕਿਹੜੀ ਮਾਈਨਿੰਗ ਤਾਂ ਹੋਈ ਨਹੀਂ, ਇੱਥੇ ਇੱਕ ਪਬਲਿਕ ਸਾਈਟ ਚੱਲੀ ਹੈ, ਲੋਕਾਂ ਨੂੰ ਸਾਢੇ ਪੰਜ ਰੁਪਏ ਰੇਤਾ ਮਿਲਿਆ ਇੱਥੇ। ਇੱਥੇ ਕੋਈ ਲੀਗਲ ਇਲੀਗਲ ਕੋਈ ਹੋਈ ਨਹੀਂ। ਅੱਜ ਇੱਥੇ ਕਈ ਕਹੀ ਲੈ ਕੇ ਦੋ ਮਿੰਟ ਲਈ ਆਪਣਾ ਦਿਖਾਵਾ ਕਰਦੇ ਆ। ਪਹਿਲਾਂ ਵੀ ਇਹੀ ਸ਼ੋਸ਼ੇਬਾਜ਼ੀਆਂ, ਕਦੇ ਬੱਕਰੀਆਂ ਚੋਣੀਆਂ, ਕਦੇ ਕਹਿੰਦਾ ਮੈਂ ਟੈਂਟ ਲਾਣੇ, ਕਦੇ ਸੱਪ ਫੜ ਲੈਣੇ, ਇਹੀ ਸ਼ੋਸ਼ੇਬਾਜ਼ੀਆਂ ਕੀਤੀਆਂ। ਇੱਥੋਂ ਹੀ ਹੈ ਜਿੱਥੇ ਹਨੀ ਮਨੀ, ਇਹਦਾ ਭਾਂਜਾ ਕਿ ਭਤੀਜਾ ਹਨੀ ਇੱਥੇ ਹੀ ਫੜਿਆ ਸੀ। ਹਨੀ ਮਨੀ ਡਰੇਨ ਇੱਥੇ ਹੀ ਚੱਲੀ ਸੀ। ਇੱਕ ਦਿਨ 'ਚ ਦਸ ਕਰੋੜ ਰੁਪਇਆ ਮਿਲਿਆ ਸੀ ਉਹਦੇ ਕੋਲ।
MLA ਸਾਹਿਬ ਨੇ ਕਈ ਚੱਕ ਲਈ, ਮਿੱਟੀ ਪਾਉਣ ਲੱਗੇ। ਰਾਤ ਚਰਨਜੀਤ Channi ਵੀ ਜਿਹੜੇ ਪਾ ਰਹੇ ਸੀਗੇ, ਡੀਐਸਪੀ ਸਾਹਿਬ ਵੀ ਮੌਜੂਦ ਨੇ ਮੌਕੇ ਤੇ।
ਪੁੱਛੋ ਜਰਾ ਉਹਨਾਂ ਨੂੰ ਵੀ ਕਿੱਥੋਂ ਆਇਆ ਪੈਸਾ।
ਤੁਹਾਡੀ ਸਰਕਾਰ ਹੈ, ਤੁਸੀਂ ਕਢਵਾਓ, ਕਿੱਥੋਂ ਆ ਰਿਹਾ ਪੈਸਾ, ਕਿੱਥੋਂ ਆਇਆ?
ਕਰਵਾ ਰਹੇ ਅਸੀਂ ਤਾਂ ਕਰਵਾ ਰਹੇ ਹਾਂ।
ਕਹਿੰਦੇ ਹੱਥ ਹੀ ਨਹੀਂ ਪਾਉਂਦੇ, ਕਹਿੰਦੇ ਜੇ ਇਹ ਸਮਝੌਤੇ ਹੋ ਜਾਂਦੇ, ਲੋਕ ਵੀ ਇਹੀ ਕਹਿੰਦੇ।
ਅੱਜ ਤਾਂ ਤੁਹਾਡੇ ਸਾਹਮਣੇ ਮਜੀਠੀਏ ਨੂੰ ਪਾਇਆ ਨਹੀਂ, ਅੱਜ ਤੱਕ ਕਿਹਨੇ ਪਾਇਆ ਦੱਸੋ?
ਕਹਿੰਦੇ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ ਕਿ MLA ਡਾਕਟਰ ਰਣਜੀਤ ਚਰਨਜੀਤ ਆਏ ਨੇ, ਤਾਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਹ ਸਤਲੁਜ ਦਰਿਆ ਦੇ ਕੰਢੇ ਜਿਹੜੇ ਨੇ ਉੱਥੇ ਪਹੁੰਚੇ ਨੇ, ਜਾਇਜ਼ਾ ਲੈਣਗੇ, ਕਿਉਂਕਿ ਇੱਥੇ ਜਿਹੜੇ ਹਾਲਾਤ ਜਿਹੜੇ ਹੋਏ ਪਏ ਨੇ ਉਹਨਾਂ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਨੇ। ਬੀਤੇ ਦਿਨੀ ਜਿਵੇਂ ਲੋਕ ਅਪੀਲ ਕਰ ਰਹੇ ਸੀਗੇ, ਕਹਿ ਰਹੇ ਸੀਗੇ ਕਿ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ, ਤੇ ਹੁਣ MLA ਸਾਹਿਬ ਆਏ ਨੇ, ਕਿਉਂਕਿ ਪਹਿਲਾਂ ਵੀ ਕਹਿ ਇਹਨਾਂ ਦਾ ਜਿਹੜਾ ਲਗਾਤਾਰ ਦੇਖ ਰਹੇ ਸੀਗੇ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਤਲੁਜ ਦਰਿਆ ਦੇ ਕੰਢੇ ਜਿਹੜਾ ਪਿੰਡ ਵਸੇ ਹੋਏ ਨੇ, ਵਜੀਦਪੁਰ ਤੋਂ ਲੈ ਕੇ ਰਸੀਦਪੁਰ, ਚਮਕੌਰ ਸਾਹਿਬ ਦੇ ਨੇੜੇ ਤੇੜੇ ਦੇ ਕਈ ਸਾਰੇ ਪਿੰਡ ਨੇ। ਤਾਂ ਇਹ ਤਸਵੀਰ ਦਿਖਾ ਰਿਹਾ ਤੁਹਾਨੂੰ, ਐਮਐਲਏ ਸਾਹਿਬ ਨੇ ਕਹੀ ਚੱਕ ਲਈ, ਮਿੱਟੀ ਪਾਉਣ ਲੱਗੇ। ਰਾਤ ਚਰਨਜੀਤ Channi ਵੀ ਜਿਹੜੇ ਪਾ ਰਹੇ ਸੀਗੇ, ਡੀਐਸਪੀ ਸਾਹਿਬ ਵੀ ਮੌਜੂਦ ਨੇ ਮੌਕੇ ਤੇ। ਤਾਂ ਇਹ ਤਸਵੀਰ ਹੈ, ਪਰ ਇਹਦੇ ਉੱਤੇ ਵੀ ਲੋਕਾਂ ਨੂੰ ਕਈ ਸਵਾਲ ਹੁੰਦੇ ਨੇ ਕਿ ਵੀ ਇਸ ਤਰੀਕੇ ਦੇ ਨਾਲ ਜੇ ਆਉਂਦੇ ਨੇ ਤਾਂ ਆ ਕੇ ਚੱਲ ਜਾਂਦੇ ਨੇ। ਪਰ ਅਸੀਂ ਗੱਲਬਾਤ ਕਰਾਂਗੇ ਕਿ ਵੀ ਹੁਣ ਜਿਵੇਂ ਇਹ ਕਹੀ ਦੇ ਨਾਲ ਮਿੱਟੀ ਜਿਹੜੀ ਹੈ, ਰੇਤਾ ਪਾਇਆ ਜਾ ਰਿਹਾ ਗੱਟਿਆਂ ਦੇ ਵਿੱਚ, ਕਿਉਂਕਿ ਗੱਟੇ ਜਿਹੜੇ ਅੱਗੇ ਨੇ ਉਹ ਲਾਏ ਜਾ ਸਕਣ। ਤਾਂ ਆਉਂਦੇ ਸਾਰ ਹੀ ਜਿਹੜੇ ਇੱਧਰ ਨੂੰ ਲੱਗ ਗਏ ਨੇ, ਪਰ ਕਿਉਂਕਿ ਕੱਲ ਜਿਵੇਂ ਸਵਾਲ ਚਰਨਜੀਤ ਸਿੰਘ Channi, ਉਹਨਾਂ ਦੇ ਮੁੰਡੇ ਜਿਸ ਲਗਾਤਾਰ ਕਰ ਰਹੇ ਸੀਗੇ, ਉਹਨਾਂ ਦੇ ਮੱਦੇਨਜ਼ਰ ਹੀ ਜਾਂ ਹੋਰ ਚੀਜ਼ਾਂ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਨੇ। ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਆਉਂਦੇ ਸਾਰ ਹੀ ਕਹੀ ਫੜ ਲਈ, ਕਹੀ ਫੜ ਕੇ ਜਿਹੜੇ ਨੇ ਲੱਗੇ ਨੇ ਕੰਮ ਦੇ ਉੱਤੇ, ਤਾਂ ਨਾਲ ਦੀ ਨਾਲ ਗੱਟੇ ਭਰੇ ਜਾ ਰਹੇ ਆ, ਉੱਥੋਂ ਭਰ ਕੇ ਅੱਗੇ ਵੱਲ ਨੂੰ ਸਿੱਟੇ ਜਾਣਗੇ। ਤੇ ਤੁਹਾਨੂੰ ਇਹ ਤਸਵੀਰ ਹੈ ਉਹ ਸਾਂਝੀ ਕਰ ਰਹੇ ਹਾਂ। ਚਰਨਜੀਤ, ਡਾਕਟਰ ਚਰਨਜੀਤ ਜਿਹੜੇ ਐਮਐਲਏ ਨੇ ਮੌਜੂਦਾ ਚਮਕੌਰ ਸਾਹਿਬ ਤੋਂ, ਤਾਂ ਉਹ ਇੱਥੇ ਪਹੁੰਚੇ ਨੇ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ, ਜਿਸ ਤਰੀਕੇ ਦੇ ਸਾਰੀਆਂ ਚੀਜ਼ਾਂ ਹੋਈਆਂ ਸੀਗੀਆਂ ਉਹਨਾਂ ਦੇ ਚੱਲਦੇ ਹੋਏ ਇਹ ਇੱਥੇ ਪਹੁੰਚੇ ਨੇ, ਕਿਉਂਕਿ ਪ੍ਰਸ਼ਾਸਨ ਲੱਗਿਆ ਆ ਜਿਵੇਂ ਉਹਦੇ ਉੱਤੇ ਵੀ ਕਈ ਦਿਨਾਂ ਤੋਂ ਪ੍ਰਸ਼ਾਸਨ ਦੇ ਉੱਤੇ ਲੋਕਾਂ ਨੂੰ ਸਵਾਲ ਸੀਗੇ। ਤਸਵੀਰ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਜਿਵੇਂ ਇੱਥੇ ਪਹੁੰਚੇ ਨੇ ਸਾਰੇ ਐਮਐਲਏ, ਹੁਣ ਉਹ ਕੰਮ ਕਰ ਰਹੇ ਆ ਤੇ ਨਾਲ ਦੀ ਨਾਲ ਜਿਹੜੇ ਗੱਟੇ ਨੇ ਜਿਹੜੇ ਦੂਰ ਦਰਾਡੇ ਤੋਂ ਆ ਰਹੇ ਨੇ ਉਹ ਉੱਥੇ ਸਿੱਟੀ ਜਾ ਰਹੇ ਨੇ, ਲਾਈ ਜਾ ਰਹੇ ਨੇ ਤੇ ਨਾਲ ਦੀ ਨਾਲ ਕਹੀ ਭਰੀ ਜਾ ਰਹੇ ਆ। ਹੁਣ ਕਿੰਨਾ ਕੁ ਸਮਾਂ ਇਹ ਇੱਥੇ ਕੰਮ ਕਰਦੇ ਆ, ਕਿਉਂਕਿ ਚਲੋ ਘੰਟਾ ਅੱਧਾ ਘੰਟਾ ਕਰਕੇ ਉਸ ਤੋਂ ਬਾਅਦ ਕਿਉਂਕਿ ਐਮਐਲਏ ਨੇ, ਐਮਐਲਏ ਨੂੰ ਚਾਹੀਦਾ ਕਿ ਵੀ ਉੱਪਰ ਦੇਖ ਕੇ ਵੀ ਕੀ ਚਾਹੀਦਾ, ਕਿਵੇਂ ਚਾਹੀਦੀਆਂ ਨੇ ਚੀਜ਼ਾਂ ਚਾਹੀਦੀਆਂ ਨੇ, ਉਹ ਸਾਰਿਆਂ ਨੂੰ ਦੇਖਦੇ ਹੋਏ। ਬਈ ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ? ਖਾਲਸਾ ਏਡ ਵੱਲੋਂ ਕਰ ਰਹੇ ਆ, ਕਿੰਨਾ ਸਮਾਂ ਹੋ ਗਿਆ?
ਹਾਂਜੀ, ਸਵੇਰ ਸਵੇਰੇ ਸਾਜਰੇ ਤੋਂ ਆਏ ਹੋਏ।
ਤੁਸੀਂ ਜਿਹੜੇ ਸਾਜਰੇ ਤੋਂ ਆਏ ਹੋ, ਕਿਵੇਂ ਲੱਗਦਾ ਐਮਐਲਏ ਸਾਹਿਬ ਆਪ ਲੱਗੇ ਹੋਏ ਨੇ ਕਹੀ ਲੈ ਕੇ?
ਹਾਂ ਨਾ, ਠੀਕ ਆ, ਹੁਣ ਸਭ ਕੁਝ ਵਧੀਆ ਹੈ।
ਠੀਕ ਆ, ਠੀਕ ਆ,
ਹਾਂ ਹਾਂ, ਠੀਕ ਹੈ। ਉਹ ਕਾਫੀ ਕਾਫੀ ਨੇੜੇ ਆ ਗਿਆ ਬਾਈ ਪਹਿਲਾਂ ਨਾਲੋਂ।
ਹਾਂ
ਅੱਜ ਪਾਣੀ ਹੁਣ ਕਾਫੀ ਵੱਧ ਗਿਆ, ਪੰਦਰਾਂ ਕੁ ਮਿੰਟ ਤੋਂ ਕਾਫੀ ਜ਼ਿਆਦਾ ਵੱਧ ਗਿਆ ਹੈ।
ਹੂੰ ਹਾਂ
ਉਹ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਜੀ।
ਹਾਂ
ਜਦੋਂ ਪੰਦਰਾਂ ਮਿੰਟ ਤੇ ਵੀਹ ਮਿੰਟ ਤੇ ਅਸੀਂ ਦੇਖਿਆ, ਪਾਣੀ ਦੀ ਸਪੀਡ ਹੋਰ ਜ਼ਿਆਦਾ ਵਧੀ ਆ, ਕਾਫੀ ਜ਼ਿਆਦਾ ਵਧੀ ਆ।
ਹੂੰ ਬਿਲਕੁਲ।
ਹਲੋ ਜੀ।
ਬਿਲਕੁਲ ਬਿਲਕੁਲ। ਤਾਂ ਜਿਵੇਂ ਕਹਿ ਰਹੇ ਆ ਬਈ ਕਿ ਵੀ ਲਗਾਤਾਰ ਜਿਵੇਂ ਪਾਣੀ ਵੱਧ ਰਿਹਾ, ਉਹਦੇ ਦੇ ਚੱਲਦਿਆਂ ਹੋਏ ਕੰਮ ਨੂੰ ਤੇਜ਼ ਕੀਤਾ ਹੋਇਆ, ਕਿਉਂਕਿ ਜਿਵੇਂ ਕੋਈ ਵੀ ਆਉਂਦਾ, ਕੋਈ ਪੋਲੀਟੀਸ਼ਨ ਆਉਂਦਾ ਤਾਂ ਲੋਕ ਅੱਗੇ ਪਿੱਛੇ ਖੜ੍ਹ ਜਾਂਦੇ ਨੇ, ਦੇਖਣ ਲੱਗ ਜਾਂਦੇ ਨੇ। ਤੇ ਕੋਈ ਪੋਲੀਟੀਸ਼ਨ ਸੇਵਾ ਲੈ ਕੇ ਆਉਂਦਾ, ਕੋਈ ਪੋਲੀਟੀਸ਼ਨ ਕਿਸੇ ਤਰੀਕੇ ਨਾਲ, ਕਿਉਂਕਿ ਪਹਿਲਾਂ ਚਰਨਜੀਤ ਸਿੰਘ Channi ਆਏ ਸੀਗੇ, ਉਦੋਂ ਵਿੱਚ ਵੜੇ ਹੋਏ ਸੀਗੇ, ਗੱਟੇ ਤੋੜੇ ਆਪ ਫੜਾਉਂਦੇ ਰਹੇ। ਤਾਂ ਹੁਣ ਐਮਐਲਏ ਚਰਨਜੀਤ, ਜਿਹੜੇ ਡਾਕਟਰ ਚਰਨਜੀਤ ਨੇ, ਉਹ ਇੱਥੇ ਪਹੁੰਚੇ ਨੇ, ਉਹ ਕੰਮ ਕਰ ਰਹੇ ਆ, ਕਹੀ ਹੱਥ ਦੇ ਵਿੱਚ ਆ। ਤਾਂ ਇਹ ਤੁਹਾਨੂੰ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਸਤਲੁਜ ਦਰਿਆ ਦੇ ਕੰਢੇ ਤੋਂ। ਨੇੜੇ ਪੈਂਦੇ ਵਜੀਦਪੁਰ ਪਿੰਡਾਂ ਦੀ ਹਾਲਾਤ ਜਿਹੜੇ ਨੇ ਲੋਕਾਂ ਦੇ, ਬਹੁਤ ਇੱਕ ਟੈਨਸ਼ਨ ਵਧੀ ਪਈ ਹੈ ਕਿ ਵੀ ਹੁਣ ਅੱਗੇ ਹੋਏਗਾ ਕੀ। ਕੀ ਹਾਲ ਹੈ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ, ਐਨ ਵਧੀਆ ਜੀ, ਵਧੀਆ ਤੁਸੀਂ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ? ਕਿਵੇਂ ਹਾਲਾਤ ਹੁਣ?
ਹਾਲਾਤ ਹੁਣ ਤਾਂ ਕਾਬੂ 'ਚ ਆ ਵੀਰੇ, ਹੁਣ ਤਾਂ ਬਹੁਤ ਜ਼ਿਆਦਾ ਸਥਿਤੀ ਸਹੀ ਹੋ ਗਈ, ਪਹਿਲਾਂ ਨਾਲੋਂ ਬਹੁਤ ਵਧੀਆ ਹੋ ਗਿਆ।
ਹੂੰ ਅੱਛਾ, ਹਾਂ,
ਚਲੋ ਮੁੰਡੇ ਵੀ ਨੌਜਵਾਨ ਆਪਣਾ ਬਹੁਤ ਜ਼ੋਰ ਮਾਰ ਰਹੇ ਆ, ਸਾਰੇ ਆਪਣਾ ਪੂਰਾ ਸਹਿਯੋਗ ਦੇ ਰਹੇ ਆ ਵੱਧ ਤੋਂ ਵੱਧ ਵਧੀਆ, ਜਾਣੀ ਕਿ ਵਧੀਆ ਗੁਰੂ ਸਾਹਿਬ ਦੇ ਉਦੇਸ਼ ਦੇ ਮੁਤਾਬਕ ਸਾਰੇ ਬੰਦੇ ਜਿੰਨੇ ਵੀ ਆਪਣੇ ਲੱਗੇ ਆ, ਨੌਜਵਾਨ ਵੀਰ, ਬਜ਼ੁਰਗ, ਬੀਬੀਆਂ ਵੀ ਆਈਆਂ ਸੀਗੀਆਂ ਪਹਿਲਾਂ ਪਿੰਡਾਂ 'ਚੋਂ ਤੇ ਥੈਲੇ ਥੁੱਲੇ ਭਰ ਕੇ ਸਥਿਤੀ ਕਾਬੂ 'ਚ ਕਰ ਲਈ ਆ ਹੁਣ।
ਹੂੰ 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 ਜੀ, ਹੂੰ ਬਿਲਕੁਲ।
ਹਾਂਜੀ,
ਤਾਂ ਸਥਿਤੀ ਕਾਬੂ 'ਚ ਕਰ ਲਈ ਹੈ। ਤਾਂ ਜਿਵੇਂ ਅੱਗੇ ਵੱਲ ਨੂੰ ਪਾਣੀ ਵੱਧ ਗਿਆ, ਤਕਰੀਬਨ ਦੋ ਸੌ ਫੁੱਟ ਦਾ ਹੋਇਆ। ਜਿਵੇਂ ਐਮਐਲਏ ਦੇ ਉੱਤੇ ਸਵਾਲ ਸੀਗੇ ਕਿ ਵੀ ਐਮਐਲਏ ਆਉਂਦੇ ਨਹੀਂ, ਹੁਣ ਆਏ ਨੇ ਐਮਐਲਏ, ਆਪ ਕੰਮ ਕਰ ਰਹੇ ਕਈ, ਠੀਕ ਹੈ ਕਿ ਵੀ ਕੀ ਤੁਹਾਨੂੰ ਜਾਪਦਾ ਹੈ?
ਇਹ ਤਾਂ ਦੇਖੋ ਜੀ, ਹੁਣ ਸਰਕਾਰਾਂ ਪਹਿਲਾਂ Channi ਸਾਹਿਬ ਵੀ ਆ ਕੇ ਗਏ ਆ, ਹਰੇਕ ਹੁੰਦਾ ਹੀ ਆ। ਚਲੋ ਪੰਜਾਬ ਦੀ ਔਖੀ ਘੜੀ ਆ, ਸੰਕਟ ਦੇ ਵਿੱਚ ਹਰੇਕ ਪੋਲੀਟਿਕਸ ਆਪਣਾ ਆਪਣਾ ਜਿੰਨਾ ਵੀ ਹੁੰਦੇ ਆ, ਮੰਨ ਲਓ ਵੀ ਕੋਈ ਐਮ ਐਲ ਏ ਸਾਹਿਬ ਆ, ਕੋਈ ਐਮ ਪੀ ਸਾਹਿਬ ਆ, ਹਰੇਕ ਆਪਣਾ ਯੋਗਦਾਨ ਥੋੜ੍ਹਾ ਬਹੁਤਾ ਜਿੰਨਾ ਵੀ ਹੁੰਦਾ ਹਰੇਕ ਆਪਣਾ ਪਾਉਂਦਾ ਹੀ ਆ ਜੀ।
ਹੂੰ ਹੂੰ ਬਿਲਕੁਲ
ਤੇ ਸਾਰੇ ਆਪਣੇ ਹਾਂ।
ਬਿਲਕੁਲ। ਤਾਂ ਹੁਣ ਅੱਗੇ ਪਾਸੇ ਨੂੰ ਜਿਹੜਾ ਚਰਨਜੀਤ, ਜਿਹੜੇ ਡਾਕਟਰ ਚਰਨਜੀਤ ਐਮਐਲਏ ਨੇ, ਉਹ ਜਾਣਗੇ, ਕਿਉਂਕਿ ਇੱਥੇ ਮਿੱਟੀ ਭਰ ਲਈ ਤੁਹਾਨੂੰ ਲਗਾਤਾਰ ਹੀ ਦਿਖਾਏ ਸੀਗੇ, ਜਿਵੇਂ ਆਏ ਆਉਂਦੇ ਸਾਰੀ ਤਾਂ ਜਿਵੇਂ ਕੰਮ ਕਰਨ ਲੱਗ ਗਏ ਸੀਗੇ। ਪਰ ਜਿਹੜੇ ਲੋਕਾਂ ਦੇ ਸਵਾਲ ਸੀਗੇ ਅਸੀਂ ਉਹ ਵੀ ਲਵਾਂਗੇ ਕਿ ਵੀ ਜਿਹੜੇ ਲੋਕ ਸਵਾਲ ਕਰ ਰਹੇ ਸੀਗੇ, ਤਾਂ ਕਿਉਂਕਿ ਜਿਵੇਂ ਨੌਜਵਾਨ ਸਵੇਰ ਵੇਲੇ ਤੋਂ ਹੀ ਲੱਗੇ ਹੋਏ ਨੇ, ਕੰਮ ਕਰ ਰਹੇ ਨੇ, ਕਿਉਂਕਿ ਉਹ ਮੌਜੂਦਾ ਸਰਕਾਰ ਦੇ ਵਿੱਚ ਨੇ ਤੇ ਉਹ ਕੰਮ ਕਰ ਰਹੇ ਆ। ਹੁਣ ਅੱਗੇ ਵੱਲ ਨੂੰ ਵੀ ਗੇੜਾ ਮਾਰਨਗੇ, ਅੱਗੇ ਵੱਲ ਨੂੰ ਜਾ ਕੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਦੇਖਣੀਆਂ ਨੇ, ਤੇ ਕੋਈ ਹੋਰ ਚੀਜ਼ ਦੀ ਮਦਦ ਚਾਹੀਦੀ ਹੈ ਜਾਂ ਕਿਵੇਂ ਦੀ ਚਾਹੀਦੀ ਹੈ। ਐਮਐਲਏ ਸਾਹਿਬ, ਐਮਐਲਏ ਸਾਹਿਬ, ਕਿਸ ਤਰ੍ਹਾਂ ਦੀਆਂ ਜਿਹੜੀਆਂ, ਕਿਉਂਕਿ ਇਸ ਤਰ੍ਹਾਂ ਦੇ ਚਰਨਜੀਤ Channi ਵੀ ਆਏ ਸੀਗੇ, ਉਹ ਵੀ ਕਰਕੇ ਗਏ, ਕਿਵੇਂ ਸਥਿਤੀ ਨੂੰ ਕਾਬੂ ਕੀਤਾ ਜਾ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਆ ਸਥਿਤੀ ਬਣੀ ਹੋਈ ਹੈ, ਇਹ ਜਿਹੜੀ ਪਿਛਲੀ ਸਰਕਾਰ ਨੇ ਇਲੀਗਲ ਮਾਈਨਿੰਗ ਕੀਤੀ ਹੈ, ਉਹ ਸਾਰੀ ਇਸ ਕੰਢੇ ਤੇ ਕੀਤੀ।
ਜੀ? ਹੂੰ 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 ਹੂੰ
ਅੱਜ ਇਸੇ ਕਰਕੇ ਸਾਹਮਣੇ ਜਿਹੜਾ ਉਹ ਤੁਸੀਂ ਦੇਖ ਰਹੇ ਹੋ ਵੀ ਉਹ ਉੱਚਾ ਹੈ, ਉਧਰੋਂ ਵੱਜ ਕੇ ਪਾਣੀ ਇੱਧਰ ਆਂਦਾ। ਇਹ ਸਾਰੀ ਦੇਣ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Channi ਦੀ ਹੈ। ਇੱਥੇ ਉਹ ਪਿਛਲੇ ਪੰਜ ਸਾਲ ਸਾਰੀ ਮਾਈਨਿੰਗ ਇੱਥੇ ਕਰਦੇ ਰਹੇ ਆ, ਸਾਰੀ ਮਾਈਨਿੰਗ ਉਹਨਾਂ ਨੇ ਕੀਤੀ ਹੋਈ ਇੱਥੇ। ਆਹੀ ਕਾਰਨ ਹੈ ਕਿ ਅੱਜ ਜਿਹੜਾ ਸਾਡੀ ਇਹ ਹਾਲਤ ਬਣੀ ਪਈ ਹੈ ਔਰ ਇੱਥੇ ਜਿਹੜਾ ਲੋਕਾਂ ਨੂੰ ਬਚਾਉਣ ਲਈ ਇਹ ਦਰਿਆ ਤੇ ਅੱਜ ਜਿਹੜੇ ਲੱਗ ਰਹੇ।
ਕਹਿੰਦੇ ਸਾਡੇ ਵੇਲੇ ਤਾਂ ਟਰਾਲੀਆਂ ਸਸਤੀਆਂ ਮਿਲਦੀਆਂ ਰਹੀਆਂ, ਜੇ ਕਹਿੰਦੇ ਹੁਣ ਕੋਈ ਚੱਕਣ ਲੱਗ ਜੇ ਨਾ ਮਾਈਨਿੰਗ ਤਾਂ ਸਰਕਾਰ ਆਪ ਕਰ ਰਹੀ ਹੈ, ਜੇ ਕੋਈ ਜੱਟ ਜ਼ਿਮੀਂਦਾਰ ਚੱਕ ਲਏ ਉਹਦੇ ਗਲ ਪੈ ਜਾਂਦੇ, ਸਰਕਾਰ ਦੇ ਪਰਚਾ ਕਰ ਦਿੰਦੇ ਆ।
ਦੇਖੋ ਇਦਾਂ
ਕਹਿੰਦੇ ਉਦੋਂ ਹਾਲਾਤ ਕਿਉਂ ਨਹੀਂ, ਸਾਢੇ ਤਿੰਨ ਸਾਲਾਂ 'ਚ ਕਹਿੰਦੇ ਸਾਰੀ ਮਲਾਈ ਖਾ ਗਏ ਕਹਿੰਦੇ ਇਸ ਦਰਿਆ 'ਚੋਂ। ਕਹਿੰਦੇ
ਦੇਖੋ ਇੱਥੇ ਕਿਹੜੀ ਮਾਈਨਿੰਗ ਤਾਂ ਹੋਈ ਨਹੀਂ, ਇੱਥੇ ਇੱਕ ਪਬਲਿਕ ਸਾਈਟ ਚੱਲੀ ਹੈ, ਲੋਕਾਂ ਨੂੰ ਸਾਢੇ ਪੰਜ ਰੁਪਏ ਰੇਤਾ ਮਿਲਿਆ ਇੱਥੇ। ਇੱਥੇ ਕੋਈ ਲੀਗਲ ਇਲੀਗਲ ਕੋਈ ਹੋਈ ਨਹੀਂ, ਪਬਲਿਕ ਸਾਈਟ ਸੀਗੀ। ਇਹ ਤਾਂ ਦੇਣ ਇਹ ਸਾਬਕਾ ਮੁੱਖ ਮੰਤਰੀ ਦੀ ਹੈ। ਨਾ ਉਹ ਇੱਥੇ ਮਾਈਨਿੰਗ ਕਰਦੇ, ਨਾ ਪਾਣੀ ਦਾ ਰੁੱਖ ਇੱਧਰ ਨੂੰ ਵੱਧਦਾ। ਅੱਜ ਇੱਥੇ ਕਈ ਕਹੀ ਲੈ ਕੇ ਦੋ ਮਿੰਟ ਲਈ ਆਪਣਾ ਦਿਖਾਵਾ ਕਰਦੇ ਆ। ਪਹਿਲਾਂ ਵੀ ਇਹੀ ਸ਼ੋਸ਼ੇਬਾਜ਼ੀਆਂ, ਕਦੇ ਬੱਕਰੀਆਂ ਚੋਣੀਆਂ, ਕਦੇ ਕਹਿੰਦਾ ਮੈਂ ਟੈਂਟ ਲਾਣੇ, ਕਦੇ ਸੱਪ ਫੜ ਲੈਣੇ, ਇਹੀ ਸ਼ੋਸ਼ੇਬਾਜ਼ੀਆਂ ਕੀਤੀਆਂ। ਜੇ ਪੁਰਾਣੀਆਂ ਸਰਕਾਰਾਂ ਨੇ ਆਹ ਕੰਮ ਨਾ ਕੀਤਾ ਹੁੰਦਾ ਇਲੀਗਲ ਮਾਈਨਿੰਗ ਦਾ, ਤਾਂ ਅੱਜ ਆ ਜਿਹੜੇ ਸਾਨੂੰ ਇਹ ਵਕਤ ਨਾ ਦੇਖਣੇ ਪੈਂਦੇ।
ਕਹਿੰਦੇ ਸਾਢੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਇਹ ਚੀਜ਼ਾਂ ਕਰਤੀਆਂ, ਨਾ ਦਰਿਆਵਾਂ ਦੇ ਵਿੱਚ ਗਏ ਨਾ ਦੇਖਿਆ। ਲੋਕ ਵੀ ਇਹੀ ਗੱਲਾਂ ਕਹਿ ਰਹੇ ਨੇ, ਕਹਿੰਦੇ ਵੀ ਜੇ ਚਾਰ ਪੰਜ ਮਹੀਨੇ ਦੋ ਤਿੰਨ ਮਹੀਨੇ ਪਹਿਲਾਂ ਦੇਖ ਲੈਂਦੇ, ਕਹਿੰਦੇ ਹਾਲਾਤ ਇਹ ਨਾ ਬਣਦੇ। ਜਿਹੜਾ ਇੱਥੇ ਜਿਹੜਾ ਪੰਜ ਸੱਤ ਅੱਠ ਦਸ ਲੱਖ ਦਾ ਨੁਕਸਾਨ ਜਿਹੜੇ ਕਿਸਾਨ ਦਾ ਹੋਇਆ, ਕਹਿੰਦੇ ਇਹ ਹੁੰਦਾ ਨਹੀਂ।
ਇਹ ਇਹ ਬਾਈ ਜੀ ਇਹ ਕੋਈ ਅੱਜ ਦਾ ਨਹੀਂ ਹੈ, ਪੰਦਰਾਂ ਸਾਲ ਇੱਥੇ ਲਗਾਤਾਰ ਮਾਈਨਿੰਗ ਹੋਈ ਹੈ, ਲਗਾਤਾਰ ਇੱਥੇ ਹੀ, ਇੱਥੋਂ ਹੀ ਹੈ ਜਿੱਥੇ ਹਨੀ ਮਨੀ, ਇਹਦਾ ਭਾਂਜਾ ਕਿ ਭਤੀਜਾ ਹਨੀ ਇੱਥੇ ਹੀ ਫੜਿਆ ਸੀ, ਹਨੀ ਮਨੀ ਡਰੇਨ ਇੱਥੇ ਹੀ ਚੱਲੀ ਸੀ।
ਇਸੇ ਤਰ੍ਹਾਂ ਪਾੜ ਵੀ ਪਈ ਜੀ ਪਹਿਲਾਂ।
ਇੱਕ ਦਿਨ 'ਚ ਦਸ ਕਰੋੜ ਰੁਪਇਆ ਮਿਲਿਆ ਸੀ ਉਹਦੇ ਕੋਲ, ਤੇ ਅੱਜ ਇਹ ਗੱਲਾਂ ਕਰਦੇ ਆ ਇੱਥੇ। ਇੱਥੇ ਹੁਣ ਆਹ ਵੀਹ ਨਾਲ ਇੱਕ ਇੱਕ ਲਾ ਕੇ ਆ ਦੋ ਮਿੰਟ ਕਹੀ ਮਾਰ ਕੇ ਉਹ ਸ਼ੋਸ਼ੇਬਾਜ਼ੀਆਂ ਕਰਦਾ, ਉਹਨੂੰ ਸ਼ਰਮ ਆਣੀ ਚਾਹੀਦੀ ਹੈ। ਆ ਐਡੇ ਐਡੇ ਮਹਿਲ ਬਣੇ ਹੋਏ ਆ, ਤਿੰਨ ਮਹਿਲ ਨੇ, ਇੱਕ ਖਰੜ, ਇੱਕ ਚਮਕੌਰ ਸਾਹਿਬ, ਇੱਕ ਮੋਰਿੰਡੇ, ਕਿੱਥੋਂ ਬਣੇ ਬਈ? ਆ ਮੈਂ ਵੀ ਐਮ ਐਲ ਏ ਆ। ਇਹਨੇ ਉੱਨੀ ਸੌ ਸਤਾਨਵੇਂ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਨੇ ਨਾ ਤਾਂ ਕੋਈ ਕੇਸ ਲੜਿਆ, ਨਾ ਕੋਈ ਟੈਂਟ ਲਾਇਆ। ਪੈਸਾ ਕਿੱਥੋਂ ਆਇਆ? ਪੁੱਛੋ ਜਰਾ ਉਹਨਾਂ ਨੂੰ ਵੀ ਕਿੱਥੋਂ ਆਇਆ ਪੈਸਾ।
ਤੁਹਾਡੀ ਸਰਕਾਰ ਹੈ, ਤੁਸੀਂ ਕਢਵਾਓ, ਕਿੱਥੋਂ ਆ ਰਿਹਾ ਪੈਸਾ, ਕਿੱਥੋਂ ਆਇਆ?
ਕਰਵਾ ਰਹੇ ਅਸੀਂ ਤਾਂ ਕਰਵਾ ਰਹੇ ਹਾਂ।
ਕਹਿੰਦੇ ਹੱਥ ਹੀ ਨਹੀਂ ਪਾਉਂਦੇ, ਕਹਿੰਦੇ ਜੇ ਇਹ ਸਮਝੌਤੇ ਹੋ ਜਾਂਦੇ, ਲੋਕ ਵੀ ਇਹੀ ਕਹਿੰਦੇ।
ਹੱਥ ਤਾਂ ਤੁਹਾਡੇ ਸਾਹਮਣੇ ਮਜੀਠੀਏ ਨੂੰ ਪਾਇਆ ਨਹੀਂ ਅੱਜ ਤੱਕ, ਕਿਹਨੇ ਪਾਇਆ ਦੱਸੋ?
ਕਹਿੰਦੇ
ਬਾਦਲਾਂ ਦੀ ਸਰਕਾਰ ਰਹੀ ਹੈ। ਦੋ ਹਜ਼ਾਰ ਅੱਠ ਚ ਬੌਨੀ ਅਜਨਾਲਾ ਨੇ ਇਹ ਕਹਿਤਾ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਚਿੱਟਾ ਚਿੱਟੇ ਦਾ ਵਪਾਰ ਕਰਦਾ। ਪਹਿਲੀ ਵਾਰੀ ਚਿੱਟਾ ਜਿਹੜਾ ਪੰਜਾਬ 'ਚ ਬਿਕਰਮਜੀਤ ਸਿੰਘ ਮਜੀਠੀਆ ਲੈ ਕੇ ਆਇਆ ਸੀ। ਬਾਦਲਾਂ ਨੇ ਕਿਉਂ ਨਹੀਂ ਹੱਥ ਪਾਇਆ? ਪੰਜ ਸਾਲ ਕਾਂਗਰਸ ਰਹੀ, ਕਿਉਂ ਨਹੀਂ ਹੱਥ ਪਾਇਆ? ਆ ਜਾਣ ਲੱਗੇ ਪਰਚਾ ਦਰਜ ਹੋਇਆ ਉਦੋਂ।
ਕਹਿੰਦੇ ਪਰਚਾ ਤਾਂ ਮੈਂ ਹੀ ਕੀਤਾ ਸੀਗਾ, ਮੈਂ ਹੀ ਕਰਵਾਇਆ ਸੀਗਾ, ਤੇ ਹੁਣ ਉਹਨੂੰ ਇਹ ਚੱਕ ਰਿਹਾ।
ਪਰ ਜੇ ਜੇ ਮੈਂ ਕਿਹਾ ਜੀ, ਜੇ ਉਹਨੇ ਪਰਚਾ ਕੀਤਾ ਸੀ ਤਾਂ ਜਿਸ ਦਿਨ ਬਿਕਰਮਜੀਤ ਸਿੰਘ ਮਜੀਠੀਆ ਨੂੰ ਫੜਿਆ ਉਸ ਦਿਨ ਕਿਉਂ ਭੁੱਬਾ ਮਾਰਦਾ ਸੀ ਵੀ ਮਾੜੀ ਹੋਈ ਮਜੀਠੀਏ ਨਾਲ?
ਕਹਿੰਦੇ ਸਾਢੇ ਤਿੰਨ ਸਾਲ ਲੰਘ ਗਏ, ਹੁਣ ਚੱਕ ਰਿਹਾ ਕਹਿੰਦੇ।
ਫੇਰ ਕਹਿੰਦਾ ਮੈਂ ਤਾਂ ਸੋਚਿਆ ਪ੍ਰਗਟ ਸਿੰਘ ਫੜ ਲਿਆ। ਇੰਨੀ ਨਿਗਾਹ ਖਰਾਬ ਹੋ ਗਈ। ਆਪਰੇਸ਼ਨ ਕਰਾ ਕੇ ਆਇਆ ਇੱਥੋਂ ਅਮਰੀਕਾ ਤੋਂ, ਇੱਥੇ ਕਰਾ ਲੈਂਦਾ ਮੈਂ ਮੁਫਤ ਕਰਦਾ, ਉੱਥੇ ਕਰਾ ਕੇ ਆਇਆ ਨਿਗਾਹ ਹੋਰ ਖਰਾਬ ਹੋ ਗਈ। ਹਾਂ, ਤੇ ਗੱਲਾਂ ਕਰਦੇ ਇਹ ਇੱਥੇ ਹੁਣ ਸ਼ੋਸ਼ੇਬਾਜ਼ੀਆਂ ਕਰਦੇ।
ਸਰ, ਇਹ ਜਿਹੜੀ ਆ ਸਥਿਤੀ ਹੈ, ਜਿਵੇਂ ਮੁੰਡੇ ਆਪ ਲੱਗੇ ਹੋਏ ਨੇ, ਇਹਨਾਂ ਦੇ ਇੱਕ ਵਿੱਚ ਇਹ ਗਿਲਾ ਹੈ ਕਿ ਪ੍ਰਸ਼ਾਸਨ ਜੇ ਆਪ ਬੌੜਿਆ ਹੁੰਦਾ ਪਹਿਲੇ ਦਿਨ ਹੀ ਇਹ ਰੁਕ ਜਾਣਾ ਸੀਗਾ। ਆਰਮੀ ਆਈ, ਆਰਮੀ ਰਾਤ ਨੂੰ ਆ ਕੇ ਬੈਠੀ, ਉਹਨਾਂ ਨੇ ਆਰਾਮ ਕੀਤਾ, ਸਵੇਰ ਵੇਲੇ ਪਹਿਲੀ ਕਿਰਨ ਨਹੀਂ ਚੜਨ ਦਿੱਤੀ, ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ।
ਦੇਖੋ ਦੇਖੋ ਮੇਰੀ ਗੱਲ ਸੁਣੋ, ਪ੍ਰਸ਼ਾਸਨ ਲੱਗਿਆ ਹੋਇਆ ਸੀਗਾ, ਪ੍ਰਸ਼ਾਸਨ ਪੂਰਾ ਇੱਥੇ ਹੈ, ਸਾਰੇ ਐਸਡੀਐਮ, ਡੀਸੀ ਸਾਹਿਬ, ਸਾਰੇ ਮਾਈਨਿੰਗ ਦੇ ਸਾਡੇ ਐਕਸੀਅਨ, ਸਾਰਾ ਡਿਪਾਰਟਮੈਂਟ ਇੱਥੇ ਹੈ, ਸਾਰਾ ਕੁਝ ਜਿਹੜਾ ਮਟੀਰੀਅਲ ਮਿਲ ਰਿਹਾ। ਮੈਨੂੰ ਆਪ ਇੱਥੇ ਮੈਂ ਰੋਜ਼ ਆਉਂਦਾ, ਸ਼ੋਸ਼ੇਬਾਜ਼ੀਆਂ ਨਹੀਂ ਕਰਦੇ ਅਸੀਂ।
ਸਰ, ਫਿਰ ਉਸ ਪਾਸੇ ਤੋਂ ਕਿਉਂ ਨਹੀਂ ਸਾਫ਼ ਕਰਾਇਆ ਜਾ ਰਿਹਾ ਜਿਹੜਾ ਜੰਗਲਾਤ ਵਿਭਾਗ ਦੇ ਅੰਡਰ ਆਂਦਾ?
ਉਹ ਉਧਰ ਮੈਂ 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 ਇਹ ਅਸੀਂ ਦੇਖ ਲਿਆ, ਹੁਣ ਕਰਵਾਵਾਂਗੇ ਅਸੀਂ।
ਕਹਿੰਦੇ ਇਹ ਭਰਿਆ ਪਿਆ, ਕਹਿੰਦੇ ਇੱਥੋਂ ਮਾਰ ਪੈਂਦੀ ਹੈ ਕਹਿੰਦੇ।
ਇਹ ਮੇਰੀ ਗੱਲ ਮੇਰੀ ਗੱਲ ਤਾਂ ਸੁਣੋ, ਪਹਿਲਾਂ ਇਹ ਏਰੀਆ ਇਸ ਕਰਕੇ ਨਹੀਂ ਕੀਤਾ ਗਿਆ ਕਿ ਕਿ ਇਹ ਅੰਡਰ ਸਬ ਜੁਡਿਸ ਹੈ, ਕੇਸ ਚੱਲ ਰਿਹਾ ਮਾਈਨਿੰਗ ਦਾ, ਠੀਕ ਹੈ ਜੀ।
ਤੇ ਸਾਢੇ ਤਿੰਨ ਸਾਲ ਬਾਅਦ ਕਰਵਾਉਂਗੇ ਸਰ, ਪਹਿਲਾਂ ਕਿਉਂ ਨਹੀਂ?
ਹੁਣ ਇਹ ਜਿਹੜੀ ਜੇ ਕਿਤੇ ਇੱਥੇ ਇਲੀਗਲ ਮਾਈਨਿੰਗ ਨਾ ਹੋਈ ਹੁੰਦੀ, ਅੱਜ ਇਹ ਹਾਲ ਹੋਣਾ ਹੀ ਨਹੀਂ ਸੀ। ਇਹ ਸਾਰੀ ਕਾਂਗਰਸ ਵੇਲੇ ਪੰਦਰਾਂ ਸਾਲ 'ਚ ਸਾਬਕਾ ਮੁੱਖ ਮੰਤਰੀਆਂ ਨੇ ਇੱਥੇ ਕਰਵਾਈ ਆ। ਔਰ ਔਰ ਸਭ ਤੋਂ ਵੱਧ ਆ ਪੰਜ ਸਾਲ ਜਿਹੜੇ ਹੁਣ ਗਏ ਆ, ਹੁਣ ਇਹ ਸ਼ੋਸ਼ੇਬਾਜ਼ੀਆਂ ਕਰਦੇ ਆ। ਦਰਿਆ ਦੇ ਪੁਲ ਦਾ ਪੱਥਰ ਰੱਖਤਾ, ਕਿੱਥੇ ਦਰਿਆ ਪੁਲ ਕਿਹੜਾ ਲੱਗ ਗਿਆ, ਉਦਘਾਟਨ ਕਰਤਾ, ਇੱਕ ਇੰਚ ਜ਼ਮੀਨ ਨਹੀਂ ਖਰੀਦੀ ਉਹਨੇ। ਦੱਸੋ ਇਹ ਸ਼ੋਸ਼ੇਬਾਜ਼ੀਆਂ। ਫਿਰ ਕਹਿੰਦਾ ਮੈਂ ਪੰਜ ਸੌ ਪੰਜ ਸੌ ਕਰੋੜ ਦੇਤਾ ਯੂਨੀਵਰਸਿਟੀ ਲਈ। ਵੀ ਤੁਸੀਂ ਮੁੱਖ ਮੰਤਰੀ ਦੇ ਹੁੰਦੇ ਨਹੀਂ ਜੇ ਬਣ ਸਕੀ ਤੇ ਇੱਕ ਸੜਕ ਤਾਂ ਬਣੀ ਨਹੀਂ ਮੁੱਖ ਮੰਤਰੀ ਦੇ ਹੁੰਦੇ।
ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ ਤੁਸੀਂ, ਜਦੋਂ ਰਾਹ ਚ ਆਉਂਦੇ ਆ ਬਾਲਮਪੁਰ ਜਿਹੜਾ ਚਮਕੌਰ ਸਾਹਿਬ ਤੋਂ ਉੱਥੇ ਨੇੜੇ ਇੱਕ ਯੂਨੀਵਰਸਿਟੀ ਪਈ ਹੋਈ ਹੈ, ਉਹ ਤਾਂ ਕਹਿੰਦੇ ਕਹਿੰਦੇ ਝਾੜੂ ਵਾਲਿਆਂ ਨੇ ਬੰਦ ਕਰਵਾਤੀ, ਕਹਿੰਦੇ ਅਸੀਂ ਤਾਂ ਕਹਿੰਦੇ ਤਿਆਰ ਕਰਵਾ ਰਹੇ ਸੀਗੇ।
ਝਾੜੂ ਵਾਲਿਆਂ ਨੇ ਬੰਦ ਨਹੀਂ ਕਰਾਂਦੀ। ਪਿੱਛੇ ਜੇ ਉਹ ਆਇਆ ਸੀ ਕਹਿੰਦਾ ਮੈਂ ਪੰਜ ਸੌ ਕਰੋੜ ਦਿੱਤਾ। ਬਾਈ ਜੀ ਇਹਦੇ ਬਜਟ ਇਹ ਸਵਾ ਸੌ ਕਰੋੜ ਦਾ, ਪੰਜ ਸੌ ਕਰੋੜ ਦਿੱਤਾ ਹੁੰਦਾ ਤਾਂ ਪੁਲ ਵੀ ਬਣ ਜਾਣਾ ਸੀ ਵਿੱਚ।
ਕਹਿੰਦੇ ਤੁਹਾਡੀ ਸਰਕਾਰ ਕਹਿ ਰਹੀ ਹੈ ਕਿ ਇੱਥੇ ਤਾਂ ਲੋੜ ਹੀ ਨਹੀਂ, ਇੱਥੇ ਤਾਂ ਕਹਿੰਦੇ ਕੀ ਲੋੜ ਹੈ, ਕਹਿੰਦੇ ਜਿਹੜਾ ਇੱਥੇ ਯੂਨੀਵਰਸਿਟੀ ਜਾਂ ਕਾਲਜ ਬਣਨਾ ਜਿਹੜਾ ਹੁਣ ਤਿਆਰ ਐ ਪਿਆ ਹੋਇਆ, ਖੰਡਰ ਬਣਿਆ ਪਿਆ।
ਇਹ ਤੁਸੀਂ ਮੇਰੀ ਗੱਲ ਸੁਣੋ, ਜਦੋਂ ਡਾਕਟਰਾਂ ਦੀ ਲੋੜ ਹੈ, ਖੋਲ੍ਹਣੇ ਤਾਂ ਮੈਡੀਕਲ ਕਾਲਜ ਚਾਹੀਦੇ ਸੀ। ਇੰਜੀਨੀਅਰਿੰਗ ਕਾਲਜ ਪੰਜਾਬ 'ਚ ਪੰਜ ਸੌ ਦੇ ਕਰੀਬ ਸੀ, ਜਿਨ੍ਹਾਂ 'ਚੋਂ ਡੇਢ ਸੌ ਬੰਦ ਹੋ ਚੁੱਕੇ ਹੈ। ਆ ਤਾਂ ਹੁਣ ਜਦੋਂ ਦੀ ਮਾਨ ਸਰਕਾਰ ਆਈ ਹੈ, ਨੌਜਵਾਨ ਇੱਧਰ ਆ ਰਹੇ ਹੈ, ਤਾਂ ਨਹੀਂ ਤਾਂ ਅੱਧੀਆਂ ਸੀਟਾਂ ਇੰਜੀਨੀਅਰਿੰਗ ਕਾਲਜ ਦੀਆਂ ਖਾਲੀ ਜਾਂਦੀਆਂ ਸੀ, ਤੇ ਇਹ ਇੰਜੀਨੀਅਰਿੰਗ ਕਾਲਜ ਬਣਾ ਰਹੇ ਹੈ, ਮੈਡੀਕਲ ਕਾਲਜ ਇੱਕ ਨਹੀਂ ਬਣਾਇਆ। ਅੱਜ ਡਾਕਟਰਾਂ ਦੀ ਘਾਟ ਹੈ। ਆਹ ਆਹ ਹਸਪੀਟਲ ਦੇਖ ਲਓ ਚਮਕੌਰ ਸਾਹਿਬ, ਜਿਹਦਾ ਇਹ ਕਹੀ ਜਾਂਦਾ ਮੈਂ ਉਦਘਾਟਨ ਕੀਤਾ, ਪਹਿਲੀ ਇੱਟ ਤਾਂ ਮੈਂ ਰੱਖੀ ਉੱਥੇ, ਇਹ ਕਹਿੰਦੇ ਮੈਂ ਕੀਤਾ, ਦੱਸਣ ਫਿਰ ਕਦੋਂ ਕੀਤਾ।
ਬਿਲਕੁਲ ਸਰ, ਅੱਗੇ ਰੋਡ ਮੈਪ ਕੀ ਹੋਏਗਾ ਹੁਣ ਜਿਵੇਂ ਪਾਣੀ ਵੱਧਦਾ ਜਾ ਰਿਹਾ?
ਆ ਹੁਣ ਅਸੀਂ
ਰੱਬ ਨਾ ਕਰੇ ਜੇ ਪਿੱਛੋਂ ਹੋਰ ਪਾਣੀ ਛੱਡਿਆ ਗਿਆ, ਜਿਵੇਂ ਇਹਨਾਂ ਦਾ ਖਦਸ਼ਾ ਸੀਗਾ ਕਿ ਇੱਕ ਲੱਖ ਪੰਦਰਾਂ ਹਜ਼ਾਰ ਕਿਊਸਿਕ ਹੋਰ ਛੱਡ ਦਿੱਤਾ, ਦੋ ਲੱਖ ਹੋਰ ਛੱਡਣਾ, ਕਹਿੰਦੇ ਵੱਡੀ ਮਾਰ ਪੈਣੀ ਹੈ, ਇੱਥੋਂ ਤੋਂ ਲੈ ਕੇ ਲੁਧਿਆਣਾ ਡੁੱਬ ਜਾਣਾ ਕਹਿੰਦੇ।
ਦੇਖੋ ਨਹੀਂ, ਅੱਜ ਜਦੋਂ ਤੱਕ ਆ ਸਾਡੇ ਵੀਰ ਸਾਡੇ ਪੰਜਾਬੀ ਖੜੇ ਆ, ਮਾਰ ਨਹੀਂ ਪੈਣ ਦਿਆਂਗੇ।
ਸਰਕਾਰ ਕਿੱਥੇ ਖੜੀ ਹੈ? ਸਰਕਾਰ ਕਿਉਂ ਨਹੀਂ ਕਹਿੰਦੇ ਭੂਮਿਕਾ?
ਸਰਕਾਰ ਨਾਲ ਹੈ, ਸਰਕਾਰ ਨਾਲ ਹੈ ਸਾਰਾ ਕੁਝ।
ਕਹਿੰਦੇ ਮਗਰਮੱਛ ਦੇ ਹੰਝੂ bhagwantman ਸਾਹਿਬ ਸਿੱਟ ਰਹੇ ਨੇ, ਲੋਕਾਂ ਦੇ ਵਿੱਚ ਕਹਿੰਦੇ ਕੰਮ ਕਰਨਾ ਚਾਹੀਦਾ ਕਹਿੰਦੇ।
ਨਹੀਂ, ਜੇ ਜੇ ਮਗਰਮੱਛ ਦੇ ਹੰਝੂ ਸੁੱਟ ਰਹੇ, ਦੱਸ ਦੋ ਇੱਕ ਰੁਪਏ ਦਾ ਵੀ ਇਲਜ਼ਾਮ ਹੈਗਾ ਇਹਨਾਂ ਦਾ? ਕਿਹੜਾ ਕਾਂਗਰਸ ਦਾ ਮੁੱਖ ਮੰਤਰੀ ਹੈ ਜਿਹਦੇ ਕਰੋੜਾਂ ਰੁਪਏ ਦਾ ਇਲਜ਼ਾਮ ਨਹੀਂ ਹੈ? ਕੈਪਟਨ ਸਾਹਿਬ ਪੌਣ ਸਾਢੇ ਚਾਰ ਸਾਲ ਰੰਗ ਰਲੀਆਂ ਮਨਾਉਂਦੇ ਰਹੇ। ਚਰਨਜੀਤ ਸਿੰਘ Channi ਤੋਂ ਚਾਰ ਮਹੀਨੇ 'ਚ ਕੁਝ ਨਹੀਂ ਹੋਇਆ। ਇੱਕ ਮੁੱਖ ਮੰਤਰੀ ਕੀ ਨਹੀਂ ਕਰ ਸਕਦਾ? ਇੱਕ ਸੜਕ ਨਹੀਂ ਬਣੀ ਇਹਨਾਂ ਤੋਂ ਮੋਰਿੰਡੇ ਦੇ ਅੱਗੋਂ ਦੀ, ਟੋਏ ਪਏ ਹੋਏ ਸੀ ਜੇ ਤੁਸੀਂ ਆਏ, ਅਸੀਂ ਆ ਕੇ ਬਣਾਈ ਆ ਉਹ। ਇਹ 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 ਹੰਝੂ ਜਿਹੜੇ ਮਗਰਮੱਛ ਦੇ ਇਹ ਇਹ ਕਰ ਰਹੇ, ਅਸੀਂ ਨਹੀਂ। ਮਾਨ ਸਾਹਿਬ ਵਿੱਚ ਲੱਗੇ ਹੋਏ ਆ, ਰੋਜ਼ ਦਰਿਆ ਦੇ ਵਿੱਚ ਜਾਂਦੇ ਆ, ਇੱਕ ਪੈਸੇ ਦਾ ਇਲਜ਼ਾਮ ਨਹੀਂ ਕਰਪਸ਼ਨ ਦਾ।
ਕੀ ਸਰ ਤੁਹਾਡਾ ਕੰਮ ਜਾਂ ਸੀਐਮ ਸਾਹਿਬ ਦਾ ਇਹ ਕੰਮ ਹੈਗਾ ਕਿ ਵਿੱਚ ਜਾ ਕੇ ਬੈਠ ਕੇ ਲੋਕਾਂ ਨੂੰ ਦੱਸਣਾ ਕਿ ਰੋਟੀ ਖਾ ਰਹੇ ਹਾਂ ਅਸੀਂ, ਤੁਹਾਡੇ ਨਾਲ ਖੜੇ ਹੋਏ ਹਾਂ, ਕਿਆ ਜਾਂ ਸਰਕਾਰ ਦਾ ਇਹ ਕੰਮ ਹੈ ਕਿ ਵੀ ਉੱਤੋਂ ਆਰਡਰ ਦੇਣੇ ਕਿ ਵੀ ਜਿਹੜੇ ਉੱਤੇ ਅਧਿਕਾਰੀ ਨੇ ਵੀ ਸਾਫ਼ ਕਿਉਂ ਨਹੀਂ ਹੋਈ?
ਸਾਡਾ ਲੋਕ, ਮੇਰੀ ਗੱਲ ਸੁਣੋ ਸਰ, ਸਰਕਾਰ ਆਰਡਰ ਸਾਰੇ ਦਿੱਤੇ ਹੋਏ ਐ, ਕੰਮ ਚੱਲ ਰਿਹਾ ਹੈ, ਪਰ ਸਾਡਾ ਵੀ ਵਿੱਚ ਖੜੇ ਹੋਣਾ ਬਹੁਤ ਜ਼ਰੂਰੀ ਹੈ। ਜੇ ਮੈਂ ਇੱਥੇ ਖੜਾ ਹੈ, ਸਾਰਿਆਂ ਨੂੰ ਹੱਲਾਸ਼ੇਰੀ ਵੀ ਮਿਲਦੀ ਵੀ ਮੈਂ ਹੈਗਾ। ਮੈਂ ਇੱਥੇ ਸ਼ੋਸ਼ੇਬਾਜ਼ੀ ਕੋਈ ਕਹੀ ਚਲਾਨ ਸ਼ੋਸ਼ੇਬਾਜ਼ੀ ਨਹੀਂ ਕਰਨਾ।
ਤੁਸੀਂ ਤਾਂ ਇੰਟਰਵਿਊਆਂ ਦੇਖੀਆਂ ਹੋਣੀਆਂ ਸਾਡੇ ਚੈਨਲ ਦੇ ਉੱਤੇ, ਲੋਕ ਤਾਂ ਕਹਿ ਰਹੇ ਨੇ ਕਿ ਆਏ ਫੋਟੋਆਂ ਖਿਚਾ ਕੇ ਤਾੜੀਆਂ ਮਾਰ ਕੇ ਚਲੇ ਗਏ। ਕਹਿੰਦੇ ਕੰਗ ਸਾਹਿਬ ਆਏ ਸੀਗੇ, ਤੁਸੀਂ ਆਏ ਸੀਗੇ, ਤੁਹਾਡੇ ਤੇ ਸਵਾਲ ਲੋਕਾਂ ਦੇ ਤੁਸੀਂ ਸੁਣਿਆ ਹੋਣੇ।
ਦੱਸੋ ਫਿਰ ਕਿਹੜੀ, ਨਹੀਂ ਨਹੀਂ ਦੱਸੋ ਮੈਨੂੰ, ਮੈਨੂੰ ਦੱਸੋ ਨਾ ਕਿਹੜਾ ਕਿਹੜਾ ਬੰਦਾ ਕਹਿੰਦਾ। ਇੱਥੇ ਰੋਜ਼ ਆ ਕੇ ਦੇਖੀਦਾ। ਮੈਨੇਜ ਸਾਡਾ ਕੰਮ ਹੈਗਾ ਮੈਨੇਜਮੈਂਟ ਕਰਨਾ, ਮਟੀਰੀਅਲ ਲਿਆਉਣਾ ਆ ਰਿਹਾ। ਮੈਂ ਆ ਤਾਂ ਮੈਨੂੰ ਕਹੀ ਫੜਾਤੀ, ਮੈਂ ਮੈਨੂੰ ਕਿਹਾ ਵੀ ਪਾਓ, ਮੈਂ ਪਾਤੀ। ਅਦਰਵਾਈਜ਼ ਮੈਂ ਸ਼ੋਸ਼ੇਬਾਜ਼ੀ ਕਰਨ ਲਈ ਨਹੀਂ ਪਾਈ, ਠੀਕ ਹੈ ਨਾ?
ਹੂੰ ਬਿਲਕੁਲ,
ਸ਼ੋਸ਼ੇਬਾਜ਼ੀ ਕਰਨੀ ਹੁੰਦੀ ਤਾਂ ਮੈਂ ਚਾਰ ਪੰਜ ਦਿਨ ਤੋਂ ਆ ਰਿਹਾ, ਮੈਂ ਰੋਜ਼ ਕਹੀ ਇੱਥੇ ਲਾਉਂਦਾ।
ਹੂੰ ਬਿਲਕੁਲ ਠੀਕ ਹੈ।
ਠੀਕ ਹੈ ਜੀ, ਇਹ ਕੰਮ ਕਰ ਰਹੇ।
ਤਾਂ ਚਰਨਜੀਤ ਸਿੰਘ Channi ਜਿਹੜੇ ਡਾਕਟਰ ਚਰਨਜੀਤ ਜਿਹੜੇ ਹੈਗੇ ਐਮਐਲਏ, ਉਹ ਇੱਥੇ ਪਹੁੰਚੇ ਨੇ, ਤਾਂ ਉਹ ਕਹਿ ਰਹੇ ਨੇ ਕਿ ਇੱਥੇ ਕੋਈ ਸ਼ੋਸ਼ੇਬਾਜ਼ੀ ਨਹੀਂ ਕਰ ਰਹੇ, ਅਸੀਂ ਨਾਲ ਖੜੇ ਹੋਏ ਆ, ਸਾਨੂੰ ਕਿਹਾ ਰੇਤਾ ਪਾਉਣ ਦੇ ਲਈ, ਅਸੀਂ ਰੇਤਾ ਪਾਇਆ ਤਾਂ ਅਸੀਂ ਕੰਮ ਕਰ ਰਹੇ ਨੇ। ਤੁਹਾਡੇ ਤਿੱਖੇ ਸਵਾਲ ਸੀਗੇ ਐਮਐਲਏ ਸਾਹਿਬ ਨੂੰ, ਤੁਸੀਂ ਕਹਿੰਦੇ ਸੀਗੇ ਮੈਂ ਨਾਮ ਰੱਖਤਾ ਐਮਐਲਏ ਵੀ ਉਹ ਆਂਦੇ ਨਹੀਂ, ਆਹ ਖੜੇ ਹੋਏ ਆ।
ਦੇਖੋ ਜੀ, ਮੇਰਾ ਸਵਾਲ ਇਹ, ਹਾਂਜੀ, ਦੇਖੋ ਜੀ, ਮੇਰਾ ਇਹ ਕਹਿਣਾ ਹੈ ਐਮਐਲਏ ਸਾਹਿਬ ਨੂੰ ਇਹ ਜਿਹੜੀ ਮਾਈਨਿੰਗ ਚੱਲ ਰਹੀ ਆ, ਜੋ ਵੀ ਕੰਮ ਚੱਲ ਰਿਹਾ, ਤੇ ਉਹ ਇੱਥੇ ਨਾ ਸਾਡੇ ਬਾਂਸ ਲਿਆ ਕੇ ਦੇਣ। ਜੇ ਕੋਈ ਪਾਣੀ ਦੇ ਵਿੱਚ ਗੱਡ ਹੋਣ ਤੇ ਨਾ ਤਾਂ ਹੁਣ ਜਾਲ ਪੂਰਾ ਹੁੰਦਾ ਤੇ ਨਾ ਹੁਣ ਬਾਂਸ ਆਈ ਆ ਵੀਰ ਜੀ।
ਕਿਹਾ ਤੁਸੀਂ MLA ਸਾਹਿਬ ਖੜੇ ਨੇ, ਤੁਸੀਂ ਕੱਲ ਤੁਹਾਡੇ ਬੜੇ ਤਿੱਖੇ ਸਵਾਲ ਸੀਗੇ ਉੱਥੇ ਬੈਠੇ, ਡੇਢ ਦੋ ਲੱਖ ਲੋਕਾਂ ਨੇ ਦੇਖਿਆ, ਸਵਾਲ ਵੀ ਕੀਤੇ।
ਐਮਐਲਏ ਸਾਹਿਬ ਵੀ ਹੁਣ ਉਹਨਾਂ ਨੂੰ ਤੁਸੀਂ ਦਿਖਾਏ ਦੇਣਾ ਬਾਕੀ ਬਿਲਕੁਲ ਤਿੱਖੇ, ਹੁਣ ਵੀ ਤਿੱਖੇ ਆ ਵੀਰ ਜੀ। ਦੇਖੋ ਵੀਰ ਜੀ, ਮੇਰੀ ਗੱਲ ਸੁਣੋ, ਦੇਖੋ ਸਾਨੂੰ ਬਾਂਸ ਲਿਆ ਕੇ ਦੇਣ ਤਾਂ ਕਿ ਅਸੀਂ ਪਾਣੀ ਦੇ ਵਿੱਚ ਗੱਡੀਏ, ਇਹ ਪਾਣੀ ਰੁਕਿਆ ਜਾਵੇ। ਜੇ ਐਮਐਲਏ ਚਾਹੁੰਦੇ ਆ ਨਾ, ਐਮਐਲਏ ਸਾਹਿਬ ਚਾਹੁੰਦੇ ਆ ਵੀ ਇਹ ਪਾਣੀ ਰੁਕੇ, ਸਾਨੂੰ ਬਾਂਸ ਲਿਆ ਕੇ ਦੇਣ। ਇਹ ਜਿਹੜੀ ਆਮ ਜਨਤਾ ਫੌਜ ਲੱਗੀ ਹੋਈ ਆ, ਪੁਲਿਸ ਵਾਲੇ ਪ੍ਰਸ਼ਾਸਨ ਦੇ ਲੱਗੇ ਹੋਏ ਬੰਦੇ, ਠੀਕ ਆ ਜੀ, ਉਹ ਕੰਮ ਕਰ ਰਹੇ ਆ। ਅਸੀਂ ਵੀਰ ਜੀ ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਸਾਨੂੰ ਇੱਥੇ ਸਾਨੂੰ ਸਮਾਨ ਪੂਰਾ ਲਿਆ ਕੇ ਦੇਣ ਤਾਂ ਕਿ ਜੇ ਇਹ ਪਾਣੀ ਰੋਕਿਆ ਜਾਵੇ। ਠੀਕ ਆ ਵੀਰ ਜੀ।
ਬਿਲਕੁਲ ਬਿਲਕੁਲ। ਤਾਂ ਬੀਤੇ ਦਿਨ
ਇਹ ਬਾਂਸ, ਇਹ ਸਾਨੂੰ ਬਾਂਸ ਬਾਂਸ ਦੀ ਵਿਵਸਥਾ ਕਰਨ, ਜਿਹੜੇ ਬਾਂਸ ਲੰਬੇ ਲੰਬੇ ਉੱਚੇ ਉੱਚੇ ਆ, ਉਹ ਸਾਨੂੰ ਬਾਂਸ ਲਿਆ ਕੇ ਦੇਣ ਤਾਂ ਕਿ ਬਾਂਸ ਪਾਣੀ ਦੇ ਵਿੱਚ ਗੱਡ ਹੋਣ, ਉਹਨਾਂ ਦੇ ਨਾਲ ਥੈਲੇ ਲਾਏ ਜਾਣ ਤਾਂ ਪਾਣੀ ਰੁਕੇ।
ਬਿਲਕੁਲ
ਠੀਕ ਆ ਵੀਰ ਜੀ। ਇਹਨਾਂ ਨੂੰ ਕਹੋ, ਮੰਤਰੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਇਹਨਾਂ ਨੂੰ ਕਹੋ ਵੀ ਸਾਨੂੰ ਬਾਂਸ ਲਿਆ ਕੇ ਦੇਣ ਤੇ ਤਾਂ ਕਿ ਜਿਹੜੇ ਪਾਣੀ ਦੇ ਵਿੱਚ ਗੱਡ ਹੋਣ, ਪਾਣੀ ਰੋਕਿਆ ਜਾਵੇ। ਠੀਕ ਆ ਜੀ। ਤੇ ਉਹਨਾਂ ਦੇ ਨਾਲ ਥੈਲੇ ਲਾਏ ਜਾਣ।
ਬਿਲਕੁਲ
ਮੇਰੀ ਇਹੀ ਰਿਕੁਐਸਟ ਆ, ਇਹ ਮੇਰੀ ਰਿਕੁਐਸਟ ਨੂੰ ਪੂਰਾ ਕਰੋ।
ਬਿਲਕੁਲ ਠੀਕ ਹੈ। ਤਾਂ ਇਹਨਾਂ ਨੇ ਇੱਕ ਸੁਨੇਹਾ ਦਿੱਤਾ, ਇਹ ਮੈਂ ਰੀਲ ਦੇ ਵਿੱਚ ਵੀ ਪਾਵਾਂਗਾ ਕਿਉਂਕਿ ਇਹਨਾਂ ਦਾ ਸੁਨੇਹਾ ਬਹੁਤ ਚੰਗਾ ਹੈ ਕਿ ਵੀ ਇੱਥੇ ਬਾਂਸਾਂ ਦੀ ਲੋੜ ਹੈ, ਤਕਰੀਬਨ ਘੱਟੋ ਘੱਟ ਪੰਜਾਹ ਪੰਜਾਹ ਜਾਂ ਸੌ ਸੌ ਫੁੱਟ ਦੇ ਬਾਂਸ ਹੋਣ, ਉਹਨਾਂ ਨੂੰ ਜਿਹੜਾ ਇੱਥੇ ਗੱਡਿਆ ਜਾ ਸਕੇ, ਉਸ ਤੋਂ ਬਾਅਦ ਜਿਹੜਾ ਉਹਦੇ ਨਾਲ ਜਾਲ ਲੱਗ ਸਕੇ। ਤਾਂ ਇਹਨਾਂ ਨੇ ਇੱਕ ਸੁਝਾਅ ਦਿੱਤਾ ਹੈ, ਜਿਹੜਾ ਵੀ ਕੋਈ ਰੀਲ ਦੇਖ ਰਿਹਾ, ਚਮਕੌਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਰਸੀਦਪੁਰ, ਵਜੀਦਪੁਰ, ਇੱਥੇ ਜਿਹੜਾ ਇਹ ਪਹੁੰਚਾਏ ਜਾਣ ਬਾਂਸ। ਤਾਂ ਇਹਨਾਂ ਨੇ ਅਪੀਲ ਕੀਤੀ ਹੈ। ਤਾਂ ਬਾਕੀ ਸਵਾਲ ਸਾਡੇ ਐਮਐਲਏ ਸਾਹਿਬ ਨੂੰ ਤਿੱਖੇ ਸੀਗੇ, ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਪਹਿਲੇ ਦਿਨੋਂ ਹੀ ਕੰਮ ਕਰ ਰਹੇ ਹਾਂ, ਅਸੀਂ ਕੋਈ ਸ਼ੋਸ਼ਾਬਾਜ਼ੀ ਨਹੀਂ ਕਰ ਰਹੇ। ਜਿਵੇਂ ਚਰਨਜੀਤ Channi ਇੱਥੇ ਸ਼ੋਸ਼ਾਬਾਜ਼ੀ ਕਰਕੇ ਗਿਆ, ਅਸੀਂ ਕੋਈ ਸ਼ੋਸ਼ੇਬਾਜ਼ੀ ਨਹੀਂ ਕਰ ਰਹੇ, ਜੇ ਕਰਨੀ ਹੁੰਦੀ ਤਾਂ ਮੈਂ ਚਾਰ ਪੰਜ ਦਿਨਾਂ ਤੋਂ ਕਰ ਲੈਂਦਾ।
ਦੇਖੋ ਵੀਰ ਜੀ, ਇਹ ਆਮ ਜਨਤਾ ਦਾ ਕੋਈ ਇਹਦੇ ਵਿੱਚ ਰੋਲ ਨਹੀਂਗਾ। ਦੇਖੋ ਇਹ ਜਿਹੜੀ ਹੁਣ ਸਰਕਾਰ ਆ, ਇਹਦੇ ਵਿੱਚ ਸਭ ਤੋਂ ਵੱਡਾ ਰੋਲ ਇਹਨਾਂ ਦਾ, ਠੀਕ ਆ ਜੀ। ਇਹ ਸਾਨੂੰ ਬਾਂਸ ਲਿਆ ਕੇ ਦੇਣ ਤਾਂ ਕਿ ਜੋ ਪਾਣੀ ਦੇ ਵਿੱਚ ਗੱਡ ਹੋਣ, ਉਹਨਾਂ ਦੇ ਨਾਲ ਥੈਲੇ ਲਾਏ ਜਾਣ। ਠੀਕ ਆ ਜੀ। ਜਾਲ ਲਿਆ ਕੇ ਦੇਣ, ਇੱਥੇ ਜਾਲ ਨਹੀਂ ਪੂਰਾ ਹੋ ਰਿਹਾ ਵੀਰ ਜੀ। ਇਹ ਮੇਰਾ ਸੁਨੇਹਾ ਸਾਰੇ ਵਰਲਡ ਵਿੱਚ ਪਹੁੰਚਣਾ ਚਾਹੀਦਾ ਵੀਰ ਜੀ।
ਠੀਕ ਹੈ, ਬਿਲਕੁਲ ਬਿਲਕੁਲ।
ਠੀਕ ਆ ਜੀ।
ਤਾਂ ਇਹਨਾਂ ਨੇ ਅਪੀਲ ਕਰ ਦਿੱਤੀ ਗਈ ਹੈ ਆਪਦੇ ਵੱਲੋਂ ਕਿ ਸਾਨੂੰ ਬਾਂਸ ਜਾਲ ਉਹ ਚਾਹੀਦੇ ਆ, ਪਰ ਐਮਐਲਏ ਸਾਹਿਬ ਕਹਿੰਦੇ ਕਿ ਵੀ ਹਰ ਇੱਕ ਚੀਜ਼ ਪਹੁੰਚਦੀ ਕੀਤੀ ਹੋਈ ਹੈ, ਮੈਂ ਇੱਥੇ ਕੋਈ ਸ਼ੋਸ਼ੇਬਾਜ਼ੀ ਨਹੀਂ ਕਰ ਰਿਹਾ, ਕੰਮ ਕਰ ਰਿਹਾ ਪਹਿਲੇ ਦਿਨ ਤੋਂ। ਪਰ ਜਿਸ ਤਰੀਕੇ ਦੇ ਅਸੀਂ ਲੋਕਾਂ ਤੋਂ ਗੱਲਬਾਤ ਕਰ ਰਹੇ ਸੀਗੇ, ਉਹਨਾਂ ਦੇ ਸਵਾਲ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਵੀ ਐਮਐਲਏ ਆਉਂਦੇ ਨੇ ਇੱਥੇ ਫੋਟੋ ਖਿਚਾ ਕੇ ਤਾੜੀਆਂ ਮਾਰ ਕੇ ਚਲੇ ਜਾਂਦੇ ਨੇ, ਪਰ ਇੱਥੇ ਹੁਣ ਮੌਜੂਦਾ ਸਥਿਤੀ ਸੀਗੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਹ ਤਸਵੀਰ ਤੁਸੀਂ ਜਦੋਂ ਵੀ ਦੇਖਦੇ ਹੋਵੋਗੇ ਵੱਧ ਤੋਂ ਵੱਧ ਸਾਂਝਾ ਕਰਿਓ, ਕਿਉਂਕਿ ਇੱਥੇ ਲੋਕਾਂ ਨੂੰ ਮਦਦ ਚਾਹੀਦੀ ਹੈ ਤੇ ਵੱਧ ਤੋਂ ਵੱਧ ਮਦਦ ਪਹੁੰਚਾਈ ਜਾਵੇ।